ਮੇਰੀ ਵੀਡੀਓ ਦੇਖ ਰਹੇ ਸਭ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਸਰਬਜੀਤ ਸਿੰਘ ਰਿਆੜ ਬਟਾਲੇ ਤੋਂ ਆਪ ਦਾ ਸਵਾਗਤ ਕਰਦਾ ਜੀ। ਸਰ, ਅੱਜ ਅਸੀਂ ਗੱਲ ਕਰਾਂਗੇ ਮੇਜਰ ਦਵਿੰਦਰਜੀਤ ਸਿੰਘ ਪੰਨੂ ਸਾਹਿਬ ਦੀ। ਇਹ ਬਹਾਦਰ ਯੋਧਾ ਪੰਜ ਸਿੱਖ ਬਟਾਲੀਅਨ ਦਾ ਯੋਧਾ ਸੀਗਾ ਜੀ। ਇਹਨਾਂ ਦਾ ਜਨਮ ਪਾਕਿਸਤਾਨ ਦੇ ਮੁਲਤਾਨ ਦੇ ਵਿੱਚ ਦਸ ਅਪ੍ਰੈਲ ਉੱਨੀ ਸੌ ਇਕਤਾਲੀ ਨੂੰ ਹੋਇਆ ਜੀ। ਇਹਨਾਂ ਦੇ ਪਿਤਾ ਜੀ ਵੀ ਫੌਜ ਵਿੱਚ ਲੈਫਟੀਨੈਂਟ ਕਰਨਲ ਦੇ ਅਹੁਦੇ ਤੇ ਸੀਗੇ ਔਰ ਪੰਨੂ ਸਾਹਿਬ ਨੇ ਇੱਕੀ ਸਾਲ ਦੀ ਉਮਰ ਦੇ ਵਿੱਚ ਦਸ ਜੂਨ ਉੱਨੀ ਸੌ ਬਾਹਠ ਨੂੰ ਕਮਿਸ਼ਨ ਪ੍ਰਾਪਤ ਕੀਤਾ। ਕਮਿਸ਼ਨ ਪ੍ਰਾਪਤ ਕਰਕੇ ਟ੍ਰੇਨਿੰਗ ਲਈ, ਟ੍ਰੇਨਿੰਗ ਤੋਂ ਬਾਅਦ ਇਹ ਚਲੇ ਗਏ ਪੰਜ ਸਿੱਖ ਬਟਾਲੀਅਨ ਦੇ ਵਿੱਚ ਬਤੌਰ ਸੈਕੰਡ ਲੈਫਟੀਨੈਂਟ। ਉੱਨੀ ਸੌ ਇਕਹੱਤਰ ਤੱਕ ਇਹਨਾਂ ਨੇ ਦੇਸ਼ ਦੀ ਨੌਂ ਸਾਲ ਸੇਵਾ ਕੀਤੀ ਤੇ ਨੌਂ ਸਾਲਾਂ ਦੇ ਵਿੱਚ ਇਹ ਸੈਕੰਡ ਲੈਫਟੀਨੈਂਟ ਤੋਂ ਮੇਜਰ ਬਣ ਗਏ ਨੇ ਜੀ। ਜਦੋਂ ਉੱਨੀ ਸੌ ਇਕਹੱਤਰ ਦੇ ਵਿੱਚ ਪਾਕਿਸਤਾਨ ਦੇ ਨਾਲ ਤਣਾਅ ਵਧਿਆ, ਉਸ ਟਾਈਮ ਤੇ ਇਹਨਾਂ ਦੀ ਯੂਨਿਟ ਜਿਹੜੀ ਹੈ Shab joddia ਏਰੀਆ ਦੇ ਵਿੱਚ ਸੀਗੀ ਜੀ। ਔਰ ਉੱਨੀ ਸੌ ਇਕਹੱਤਰ ਚਾਰ ਪੰਜ ਦਸੰਬਰ ਦੀ ਰਾਤ ਨੂੰ ਜਦੋਂ ਪਾਕਿਸਤਾਨ ਨੇ ਇੰਡੀਆ ਦੇ ਏਅਰਫੀਲਡਾਂ ਦੇ ਉੱਤੇ ਅਟੈਕ ਕੀਤਾ ਹੈ, ਉਸ ਟਾਈਮ ਜਦੋਂ ਇਹਨਾਂ ਦੀ ਯੂਨਿਟ Shab joddia ਲੱਗੀ ਹੋਈ ਸੀਗੀ ਤੇ ਪਾਕਿਸਤਾਨ ਨੇ ਤੇਈ ਡਿਵੀਜ਼ਨ ਆਪਣੀ ਲੈ ਕੇ ਤਕਰੀਬਨ ਤੀਹ ਚਾਲੀ ਕਿਲੋਮੀਟਰ ਏਰੀਏ ਦੇ ਵਿੱਚ ਨੌ ਪਲਟਣਾ ਤੇ ਆਪਣੇ ਆਰਟੀ ਵਗੈਰਾ ਤੋਪਖਾਨਾ ਉੱਥੇ ਲਗਾ ਕੇ ਫਾਇਰ ਖੋਲ੍ਹ ਦਿੱਤਾ ਇਹਨਾਂ ਦੇ ਰਿਸਪੌਂਸਿਬਿਲਟੀ ਏਰੀਏ ਦੇ ਵਿੱਚ। ਪੰਜ ਸਿੱਖ ਬਟਾਲੀਅਨ ਜੋ ਹੈ ਉਸ ਟਾਈਮ ਤੇ ਇੱਕ ਸੌ ਇਕਾਨਵੇਂ ਬ੍ਰਿਗੇਡ ਦੇ ਅੰਡਰ ਆਉਂਦੀ ਸੀਗੀ ਜੀ। ਇਹ ਵੀ ਬ੍ਰਿਗੇਡ ਜਿਹੜਾ ਹੈ ਉਹਨਾਂ ਨੂੰ ਢਾਲ ਬਣ ਕੇ ਰੋਕਣ ਲਈ ਖੜਾ ਸੀਗਾ ਪਾਕਿਸਤਾਨ ਨੂੰ ਔਰ ਜਲਦੀ ਹੀ ਇਸ ਬ੍ਰਿਗੇਡ ਨੇ ਹਮਲਾ ਕੀਤਾ। ਔਰ ਪੰਨੂ ਸਾਹਿਬ ਦੀ ਜਿਹੜੀ ਉਸ ਟਾਈਮ ਤੇ ਪੋਜੀਸ਼ਨ ਸੀਗੀ, ਇਹ ਡਿਫੈਂਸਿਵ ਪੋਜੀਸ਼ਨ ਤੇ ਸੀਗੇ ਜੀ। ਉਹਨਾਂ ਦੀ ਕੰਪਨੀ ਨੇ ਇਸ Shab joddia ਸੈਕਟਰ ਦੇ ਵਿੱਚ ਮਹੱਤਵਪੂਰਨ ਚੌਂਕੇ ਜਿਹੜੀਆਂ ਸੀਗੀਆਂ ਉਹਨਾਂ ਤੇ ਆਪਣਾ ਡਿਫੈਂਸ ਲਿਆ ਹੋਇਆ ਸੀਗਾ। ਇਹਨਾਂ ਨੇ ਪਾਕਿਸਤਾਨ ਦੀ ਫੌਜ ਨੇ ਨੌਂ ਦਸੰਬਰ ਦੀ ਰਾਤ ਨੂੰ ਇਹਨਾਂ ਦੀ ਕੰਪਨੀ ਜਿੱਥੇ ਲੱਗੀ ਹੋਈ ਸੀਗੀ, ਜਿਸ ਦੀ ਕਮਾਂਡ ਮੇਜਰ ਪੰਨੂ ਕਰ ਰਹੇ ਸੀਗੇ, ਉੱਤੇ ਇਹਨਾਂ ਨੇ ਅਟੈਕ ਕੀਤਾ ਹੈ। ਔਰ ਇਸ ਅਟੈਕ ਨੂੰ ਰੋਕਣ ਦੇ ਲਈ ਮੇਜਰ ਪੰਨੂ ਆਪਣੀ ਕੰਪਨੀ ਦੇ ਨਾਲ ਬਹਾਦਰੀ ਨਾਲ ਸੋਲਾਂ ਘੰਟੇ ਲੜੇ ਜੀ ਇਸ ਪਾਕਿਸਤਾਨ ਦੀ ਫੌਜ ਦੇ ਨਾਲ ਉੱਥੇ ਉਸ ਜਗ੍ਹਾ ਦੇ ਉੱਤੇ। ਸੋਲਾਂ ਘੰਟੇ ਚੱਲੇ ਇਸ ਮੁਕਾਬਲੇ ਵਿੱਚ ਦੁਸ਼ਮਣ ਦਾ ਅਟੈਕ ਵੀ ਫੇਲ ਕੀਤਾ। ਦੇਖ ਲਓ ਕਿ ਇੱਕ ਕੰਪਨੀ ਲੱਗੀ ਹੋਵੇ ਵੱਧ ਤੋਂ ਵੱਧ ਤੀਹ ਬੰਦੇ, ਔਰ ਅਟੈਕ ਦੇ ਵਿੱਚ ਜਦੋਂ ਆਉਂਦੇ ਨੇ ਤੇ ਤਕਰੀਬਨ ਦੁੱਗਣੀ ਜਾਂ ਤਿਗਣੀ ਉਹਦੀ ਸੰਖਿਆ ਹੁੰਦੀ ਹੈ, ਮਤਲਬ ਤੀਹ ਤੇ ਨੱਬੇ ਨੱਬੇ ਬੰਦੇ ਤੇ ਆਉਣਗੇ ਇੱਕ ਅਟੈਕ ਤੇ, ਨੱਬੇ ਉਹ ਆ ਗਏ, ਉਹਨਾਂ ਦਾ ਆਰਟੀ ਆ ਗਈ, ਉਹਨਾਂ ਦੇ ਮੋਟਰ ਫਾਇਰ ਪਿੱਛੋਂ ਆ ਗਿਆ, ਬੜਾ ਲੰਮਾ ਚੌੜਾ ਕੰਮ ਪੈ ਜਾਂਦਾ ਹੈ। ਇਸ ਅਟੈਕ ਨੂੰ ਰੋਕ ਕੇ ਆਪਣੀਆਂ ਪਲਟੂਨ, ਕੰਪਨੀ ਦੀਆਂ ਪਲਟੂਨਾਂ ਦੇ ਵਿੱਚ ਫਿਰਦਿਆਂ ਤੁਰਦਿਆਂ ਇਹਨਾਂ ਨੇ ਹੱਲਾਸ਼ੇਰੀ ਦੇ ਕੇ ਜਵਾਨਾਂ ਨੂੰ ਅਟੈਕ ਰੋਕਿਆ। ਉਸ ਤੋਂ ਬਾਅਦ ਜਦੋਂ ਅਟੈਕ ਰੁਕ ਗਿਆ ਹੈ, ਫੇਲ ਹੋ ਗਿਆ, ਇਹ ਚਲੇ ਗਏ ਨੇ ਆਪਣੇ ਕੰਪਨੀ ਹੈੱਡਕੁਆਟਰ ਦੇ ਵਿੱਚ। ਕੰਪਨੀ ਹੈੱਡਕੁਆਟਰ ਜਾ ਕੇ ਇਹਨਾਂ ਨੂੰ ਇੱਕ ਰਾਤ ਹੀ ਸੌਖੀ ਮਿਲੀ ਹੈ। ਉਹਦੇ ਬਾਅਦ ਅਗਲੀ ਸਵੇਰ ਨੂੰ ਦੁਸ਼ਮਣ ਨੇ ਫਿਰ ਹਮਲਾ ਕੀਤਾ ਹੈ। ਇਹ ਹਮਲਾ ਵੀ ਕਾਫੀ ਦੇਰ ਚੱਲਿਆ। ਪੰਨੂ ਸਾਹਿਬ ਆਪਣਾ ਰਿਸਪੌਂਸਿਬਿਲਟੀ ਏਰੀਆ ਜਿਹੜਾ ਕੰਪਨੀ ਦਾ ਸੀਗਾ, ਉਹਦੇ ਵਿੱਚ ਵੱਖੋ-ਵੱਖ ਪਲਟੂਨਾਂ ਤੁਹਾਨੂੰ ਲਗਾਈਆਂ ਹੁੰਦੀਆਂ ਨੇ। ਕੋਈ ਸੱਜੇ ਪਾਸੇ ਪਲਟੂਨ ਲੱਗੇ ਹੈ, ਕੋਈ ਖੱਬੇ ਪਾਸੇ ਪਲਟੂਨ ਲੱਗੇ ਹੈ, ਵਿਚਕਾਰ ਪਲਟੂਨ ਹੈੱਡਕੁਆਟਰ ਲੱਗਾ ਹੋਇਆ ਹੈ। ਜਿਸ ਪਾਸੇ ਵੀ ਦੁਸ਼ਮਣ ਦਾ ਜ਼ੋਰ ਜ਼ਿਆਦਾ ਵੱਧਦਾ, ਪੰਨੂ ਸਾਹਿਬ ਉੱਧਰ ਜਾਂਦੇ, ਆਪਣੇ ਜਵਾਨਾਂ ਨੂੰ ਹੱਲਾਸ਼ੇਰੀ ਦਿੰਦੇ। ਖਾਲੀ ਹੋਇਆ ਕੋਈ ਮੋਰਚਾ, ਜਿਹੜਾ ਜਵਾਨ ਕੋਈ ਸ਼ਹੀਦ ਹੋ ਜਾਂਦਾ ਹੈ ਜਾਂ ਕੋਈ ਜ਼ਖਮੀ ਹੋ ਜਾਂਦਾ, ਉਹਦਾ ਹਥਿਆਰ ਲੈਂਦੇ ਤੇ ਫਾਇਰਿੰਗ ਕਰਦੇ। ਮਤਲਬ ਕੀ ਹੈ ਕਿ ਦੁਸ਼ਮਣ ਨੂੰ ਅੱਗੇ ਵਧਣ ਨਹੀਂ ਦਿੱਤਾ ਇਹਨਾਂ ਨੇ। ਔਰ ਇਸ ਤਰ੍ਹਾਂ ਕਰਦਿਆਂ ਕਰਦਿਆਂ ਮਤਲਬ ਇੱਕ ਪਲਟੂਨ ਤੋਂ ਦੂਸਰੀ ਪਲਟੂਨ ਵੱਲ ਜਾਂਦਿਆਂ ਜਾਂ ਆਪਣੇ ਹੈੱਡਕੁਆਟਰ ਦੇ ਵਿੱਚ ਰਹਿੰਦਿਆਂ ਹੋਇਆਂ ਚਾਰੇ ਪਾਸੇ ਦੇਖਣਾ ਹੁੰਦਾ, ਕਮਾਂਡ ਕਰਨੀ ਹੁੰਦੀ ਹੈ, ਤੇ ਇਸ ਦੌਰਾਨ ਇਹਨਾਂ ਦੇ ਇੱਕ ਗੋਲੀ ਲੱਗਦੀ ਹੈ ਜੀ। ਜਦੋਂ ਇਹਨਾਂ ਦੇ ਗੋਲੀ ਲੱਗਦੀ ਹੈ, ਜ਼ਖਮੀ ਹੋ ਜਾਂਦੇ ਨੇ, ਇਹਨਾਂ ਨੂੰ ਪਲਟੂਨ ਹੈੱਡਕੁਆਟਰ ਦੇ ਵਿੱਚ ਲਿਆਂਦਾ ਜਾਂਦਾ ਹੈ। ਸੀਓ ਵੱਲੋਂ ਆਰਡਰ ਆ ਚੁੱਕੇ ਸੀਗੇ ਕਿ ਠੀਕ ਹੈ ਜੀ, ਕੋਈ ਗੱਲ ਨਹੀਂ, ਪੋਸਟ ਛੱਡ ਦਿਓ, ਵਾਪਸ ਆ ਜਾਓ। ਤੇ ਅਗਰ ਪੋਸਟ ਛੱਡਦੇ ਦੁਸ਼ਮਣ ਦਾ ਉਸ ਥਾਂ ਦੇ ਉੱਤੇ ਕਬਜ਼ਾ ਹੁੰਦਾ, ਪਰ ਪੰਨੂ ਸਾਹਿਬ ਨੂੰ ਇਹ ਮਨਜ਼ੂਰ ਨਹੀਂ ਸੀਗਾ। ਇਹਨਾਂ ਦੇ ਸੀਓ ਨੇ ਵੀ ਕਿਹਾ ਕਿ ਇਹਨਾਂ ਦੀ ਬਦਲੀ ਲਈ ਇੱਕ ਆਪਾਂ ਅਫਸਰ ਹੋਰ ਭੇਜਦੇ ਹਾਂ, ਪਰ ਜਦੋਂ ਤੱਕ ਅਫਸਰ ਆਉਂਦਾ, ਏਰੀਆ ਸਮਝਦਾ, ਅਟੈਕ ਆਇਆ ਹੈ, ਅਟੈਕ ਦੀਆਂ ਪੋਜੀਸ਼ਨਾਂ ਸਮਝਦਾ, ਤੇ ਨੁਕਸਾਨ ਜ਼ਿਆਦਾ ਹੁੰਦਾ ਸੀਗਾ। ਇਸ ਲਈ ਪੰਨੂ ਸਾਹਿਬ ਨੇ ਨਾ ਤਾਂ ਪਿੱਛੇ ਜਾਣਾ, ਹਸਪੀਟਲ ਦੇ ਵਿੱਚ ਜਾਣਾ ਮਨਜ਼ੂਰ ਕੀਤਾ ਔਰ ਨਾ ਹੀ ਆਪਣੀ ਪੋਜੀਸ਼ਨ ਜਿਹੜੀ ਹੈ ਉਹ ਛੱਡੀ। ਇਹ ਯੋਧਾ ਲੜਦਿਆਂ ਲੜਦਿਆਂ ਉੱਥੇ ਤਕਰੀਬਨ ਦਸ ਤਰੀਕ ਦੀ ਦਸ ਦਸੰਬਰ ਉੱਨੀ ਸੌ ਇਕਹੱਤਰ ਦੀ ਰਾਤ ਨੂੰ ਸ਼ਹੀਦ ਹੋ ਗਏ ਨੇ ਜੀ। ਮੇਜਰ ਪੰਨੂ ਨੂੰ ਉਹਨਾਂ ਦੀ ਬਹਾਦਰੀ ਲਈ ਵਧੀਆ ਕਮਾਂਡ ਕੰਟਰੋਲ ਕਰਨ ਦੇ ਲਈ ਵੀਰ ਚੱਕਰ ਦੇ ਨਾਲ ਸਨਮਾਨਿਤ ਕੀਤਾ ਗਿਆ ਜੀ।
ਔਰ ਇਸ ਯੋਧੇ ਦੀਆਂ ਕਹਾਣੀਆਂ ਜਿਹੜੀਆਂ ਨੇ ਅਜੇ ਤੱਕ ਪੰਜ ਸਿੱਖ ਦੇ ਵਿੱਚ ਸੁਣਾ ਕੇ ਆਉਣ ਵਾਲੇ ਜ਼ਮਾਨਾ ਨੂੰ ਮੋਟੀਵੇਟ ਕੀਤਾ ਜਾਂਦਾ ਹੈ। ਹਾਲਾਂਕਿ ਪੰਜ ਸਿੱਖ ਬਟਾਲੀਅਨ ਜਿਹੜੀ ਹੈ ਜ਼ਿਆਦਾ ਪਲੇਅਰਾਂ ਦੀ ਬਟਾਲੀਅਨ ਆ, ਪਲੇਅਰ ਉਹਦੇ ਵਿੱਚ ਜ਼ਿਆਦਾ ਨੇ। ਫੁੱਟਬਾਲ ਦੇ ਲਗਾ ਲਓ, ਬਾਸਕਟਬਾਲ ਦੇ ਲਗਾ ਲਓ, ਹਾਕੀ ਦੇ ਲਗਾ ਲਓ, ਮਤਲਬ ਜਿੰਨੇ ਵੀ indian army ਦੇ ਵਿੱਚ ਆਪਣੀ ਸਿੱਖ ਰੈਜੀਮੈਂਟਾਂ ਦੇ ਜਿੰਨੇ ਵੀ ਪਲੇਅਰ ਹੁੰਦੇ ਨੇ, ਉਹ ਪਸੰਦ ਕਰਦੇ ਨੇ ਪੰਜ ਸਿੱਖ ਦੇ ਵਿੱਚ ਜਾਣਾ। ਪਰ ਪਲੇਅਰਾਂ ਦੇ ਨਾਲ ਨਾਲ ਇਸ ਬਟਾਲੀਅਨ ਨਾਲ ਨੇ ਬੜੇ ਬੜੇ ਬਹਾਦਰ ਯੋਧੇ ਵੀ ਜੰਮੇ ਨੇ, ਜਿਹਦੇ ਵਿੱਚੋਂ ਇੱਕ ਮੇਜਰ ਦਵਿੰਦਰਜੀਤ ਸਿੰਘ ਪੰਨੂ ਸਾਹਿਬ ਸੀ। ਇਹ ਸੀ ਜੀ ਸਾਡੀ ਅੱਜ ਦੀ ਵੀਡੀਓ ਮੇਜਰ ਦਵਿੰਦਰਜੀਤ ਸਿੰਘ ਪੰਨੂ ਸਾਹਿਬ ਦੇ ਬਾਰੇ। ਵੀਰ ਜੀ, ਵੀਡੀਓ ਦੇਖੋ, ਇਹਨੂੰ ਕਮੈਂਟ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਕਿ ਵੀਡੀਓ ਬਣਾਉਣ ਦਾ ਮਜ਼ਾ ਵੀ ਆਉਂਦਾ। ਮੈਂ ਕੋਈ YouTube ਦੇ ਉੱਤੋਂ ਕਮਾਈ ਨਹੀਂ ਕਰ ਰਿਹਾ, ਮੈਂ ਸਿਰਫ ਤੇ ਸਿਰਫ ਆਪਣੇ ਜਿਹੜੇ sikh regiment ਦੇ ਜਾਂ indian army ਦੇ ਵਿੱਚ ਓਲਡ ਸਿੱਖ ਜਰਨਲ ਜਾਂ ਆਏ ਜਿਹੜੇ ਹੁਣ ਵਾਲੇ ਸਿੱਖ ਜਰਨਲ ਨੇ, ਉਹਨਾਂ ਬਾਰੇ ਹੀ ਇਤਿਹਾਸ ਦੱਸਦਾ ਜਾਂ ਆਪਣਾ ਸਿੱਖੀ ਇਤਿਹਾਸ। ਇਹ ਬਸ ਇੱਕ ਸ਼ੌਂਕ ਹੈ, ਨਾ ਕਿ ਕਮਾਈ ਕਰਨ ਦਾ ਜ਼ਰੀਆ। ਇਸ ਲਈ ਵੀਰ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਕਮੈਂਟ ਕਰੋ। ਕੱਲ੍ਹ ਨੂੰ ਇੱਕ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ, ਜਿਉਂਦੇ ਰਹੋ ਜੀ।